ਕਿ ਰੇਲਾਂ ਦੇ ਵਿੱਚ ਅਗਰ ਰੇਲ ਨਹੀਂ ਚੱਲਣਗੇ ਗੱਡੀਆਂ ਤਾਂ ਕੋਲਾ ਨਹੀਂ ਆਏਗਾ, ਕੋਲਾ ਨਹੀਂ ਆਏਗਾ ਕਿ ਤੁਹਾਡੇ ਯੂਨਿਟ ਨਹੀਂ ਚੱਲਣਗੇ। ਅਸੀਂ ਅਗਰ ਨੈਸ਼ਨਲ ਗ੍ਰਿਡ ਤੋਂ ਖਰੀਦਿਆ, ਉਹ ਵੀ ਕੁਛ ਹੱਦ ਤੱਕ, ਕਿਉਂਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਕਿ ਅਸੀਂ ਮੁਫਤ ਦੀ ਬਿਜਲੀ ਦਈਏ ਔਰ ਉੱਥੋਂ ਸੈਂਟਰ ਤੋਂ ਅਸੀਂ ਗ੍ਰਿਡ ਦੇ ਉੱਪਰੋਂ ਅਸੀਂ ਬੜੀ ਬਹੁਤ ਜ਼ਿਆਦਾ ਬਿਜਲੀ ਲਿਆਈਏ, ਜਿਹਦੇ ਨਾਲ ਜਿਹਦੇ ਅਸੀਂ ਉਹਦਾ ਬਿੱਲ ਬਿੱਲ ਕੈਸੇ ਦੇਵਾਂਗੇ। ਤੋ ਇਹ ਸਾਡੇ ਸਾਹਮਣੇ ਸਾਰੀਆਂ ਕਿਸਾਨੀ ਦੇ ਮੇਰੀ ਬੇਨਤੀ ਹੈ ਉਹਨਾਂ ਨੂੰ, ਕਿਸਾਨ ਯੂਨੀਅਨਸ ਨੂੰ, ਕਿ ਇਹ ਗੱਲਾਂ ਤੁਸੀਂ ਸਮਝੋ।
ਇਹ ਨੇ ਪੰਜਾਬ ਦੇ ਮੁੱਖ ਮੰਤਰੀ Captain Amarinder singh, ਜੋ ਦਾਅਵਾ ਕਰ ਰਹੇ ਨੇ ਕਿ ਪੰਜਾਬ ਕੋਲ ਬਿਜਲੀ ਖਰੀਦਣ ਦੇ ਲਈ ਵੀ ਪੈਸੇ ਨਹੀਂ। ਪਰ ਇਸ ਦੇ ਉਲਟ ਕੈਪਟਨ ਸਰਕਾਰ ਹੁਣ ਪੰਜਾਬ ਦੇ ਪਿੰਡਾਂ ਦੇ ਵਿਕਾਸ ਲਈ ਸਤਾਈ ਸੌ ਕਰੋੜ ਤੋਂ ਵੱਧ ਦੀ ਰਕਮ ਖਰਚੇਗੀ। ਦਰਅਸਲ ਪੰਜਾਬ ਸਰਕਾਰ ਨੇ ਕਾਂਗਰਸ ਦੇ ਕੌਮੀ ਲੀਡਰ Rahul Gandhi ਦੀ ਅਗਵਾਈ 'ਚ smart village campaign ਦੇ ਦੂਜੇ ਪੜਾਅ ਦੀ ਸ਼ੁਰੂਆਤ ਕੀਤੀ, ਜਿਸ ਤੇ ਪਿੰਡਾਂ ਦੇ ਵਿਕਾਸ ਲਈ ਕੈਪਟਨ ਸਰਕਾਰ ਸਤਾਈ ਸੌ ਚੁਹੱਤਰ ਕਰੋੜ ਰੁਪਏ ਖਰਚਣ ਦਾ ਦਾਅਵਾ ਕਰ ਰਹੀ ਹੈ।
ਦੋ ਹਜ਼ਾਰ ਸੱਤ ਸੌ ਪਝੱਤਰ ਕਰੋੜ ਰੁਪਇਆ ਲੱਗਣਾ ਹੈ। ਅਠਤਾਲੀ ਹਜ਼ਾਰ ਨੌ ਸੌ ਦਸ ਸਕੀਮਾਂ ਚੱਲਣਗੀਆਂ ਇਹ ਫੇਜ਼ ਟੂ ਦੇ ਵਿੱਚ। ਤੇ ਇਹ ਜਿਹੜੀ ਗੁੱਡਵਿਲ ਜਨਰੇਟ ਹੋਈ ਹੈ, ਜੋ ਲੋਕ ਅੱਜ ਸਮਝਦੇ ਨੇ ਕਿ ਸਾਡੇ ਪਿੰਡਾਂ ਵਿੱਚ ਵਧੀਆ ਕੰਮ ਹੋ ਰਿਹਾ, ਇਹ ਵਧੀਆ ਹੋਰ ਵੀ ਹੋ ਰਿਹਾ। ਕਰੋਗੇ ਤੁਸੀਂ ਜਿਹੜੇ ਸਾਡੇ ਪੰਜ ਸਰਪੰਚ ਸਾਹਿਬ ਨੇ ਔਰ ਤੁਹਾਡੇ ਪਿੰਡਾਂ ਦੇ ਵਿੱਚ ਹੀ, ਔਰ ਅਸੀਂ ਮਦਦ ਕਰਾਂਗੇ। ਥੋੜੀ ਪੈਸੇ ਸਾਰੇ ਟ੍ਰਾਂਸਫਰ ਹੋ ਗਏ ਨੇ। ਅੱਜ ਸਾਡੇ ਐਡਿਕੁਏਟ ਫੰਡ ਅਸੀਂ ਭੇਜ ਦਿੱਤੇ ਨੇ। ਤੇਰਾਂ ਹਜ਼ਾਰ ਦੋ ਸੌ ਚੌਂਹਠ ਪਿੰਡਾਂ ਦੇ ਵਿੱਚ ਗ੍ਰਾਮ ਪੰਚਾਇਤਾਂ ਕੋਲ ਪੈਸੇ ਪਹੁੰਚ ਗਏ। ਸੋ ਤੁਸੀਂ ਹੁਣ ਅੱਗੇ ਸ਼ੁਰੂ ਕਰਨਾ ਔਰ ਜਿੰਨੀ ਜਲਦੀ ਕਰੋਗੇ ਇੰਨਾ ਤੁਹਾਡਾ ਵਧੀਆ ਤੁਹਾਡਾ ਪਿੰਡ ਇੱਥੇ ਵਧੂਗਾ। ਇਸ ਤੋਂ ਇਲਾਵਾ ਸਾਢੇ ਸੱਤ ਸੌ ਅਸੀਂ ਸਟੇਡੀਅਮਸ ਬਣਾ ਰਹੇ ਹਾਂ ਸਪੋਰਟਸ ਵਾਸਤੇ। ਮੈਂ ਚਾਹੁੰਦਾ ਕਿ ਨੌਜਵਾਨ ਇਸ ਕੰਮ 'ਚ ਪੈਣ ਔਰ ਇਹ ਨਸ਼ੇ ਨੁਸ਼ਿਆਂ ਤੋਂ ਦੂਰ ਹੋਣ। ਇਹਦੇ ਵਾਸਤੇ ਅਸੀਂ ਪੰਜ ਸਟੇਡੀਅਮ ਇੱਕ ਬਲਾਕ ਦੇ ਵਿੱਚ ਰੱਖੇ ਨੇ ਐਂਡ ਚਾਰ ਏਕੜ, ਦੋ ਏਕੜ ਔਰ ਇੱਕ ਏਕੜ ਦਾ ਪਲੇ ਗਰਾਊਂਡ ਛੋਟੇ ਬੱਚਿਆਂ ਵਾਸਤੇ ਵੀ ਅਸੀਂ ਰੱਖੇ ਨੇ, ਤਾਂ ਕਿ ਉਹ ਵੀ ਸ਼ੁਰੂ ਤੋਂ ਹੀ ਆਪਣੇ ਇੱਥੇ ਸ਼ੁਰੂ ਇਸ ਕੰਮ 'ਚ ਪੈਣ।
Rahul Gandhi ਨੇ ਦਾਅਵਾ ਕੀਤਾ ਹੈ ਕਿ ਬਿਨਾਂ ਭ੍ਰਿਸ਼ਟਾਚਾਰ ਸਰਕਾਰ ਪੈਸਾ ਪੰਚਾਇਤਾਂ ਤੱਕ ਪਹੁੰਚਾਏਗੀ।
ये जो प्रोग्राम है ये नींव की रक्षा करता है। जो पंजाब का फाउंडेशन है, जो हमारा गांव है, उसकी रक्षा करता है, उसकी और गांव की प्रोटेक्शन करने से शहर की और पंजाब की रक्षा। अगर हम गांव भूलें और सिर्फ हम शहर की बात करें तो नींव कमजोर होगी और अंत में तो मुझे काफी खुशी हो रही है कि हमारा फोकस नीड पर है।
ਬੇਸ਼ੱਕ ਪਿੰਡਾਂ ਦਾ ਵਿਕਾਸ ਹੋਣਾ ਲਾਜ਼ਮੀ ਹੈ, ਪਰ Captain Amarinder singh ਦਾਅਵਾ ਕਰ ਰਹੇ ਨੇ ਕਿ ਪੰਜਾਬ ਕੋਲ ਤਾਂ ਬਿਜਲੀ ਖਰੀਦਣ ਦੇ ਲਈ ਵੀ ਪੈਸੇ ਨਹੀਂ, ਕਿਉਂਕਿ ਕੇਂਦਰ ਦੇ ਖੇਤੀ ਕਾਨੂੰਨ ਦੇ ਵਿਰੋਧ 'ਚ ਕਿਸਾਨਾਂ ਦੇ ਵੱਲੋਂ ਰੇਲ ਪਟੜੀਆਂ ਤੇ ਧਰਨੇ ਲਾਏ ਜਾ ਰਹੇ ਨੇ, ਜਿਸ ਕਾਰਨ ਪੰਜਾਬ 'ਚ ਕੋਲਾ ਨਾ ਹੋਣ ਕਾਰਨ ਬਿਜਲੀ ਦੀ ਸਮੱਸਿਆ ਖੜ੍ਹੀ ਹੋ ਗਈ ਹੈ। ਤੇ ਹੁਣ ਤੁਹਾਨੂੰ ਅੰਕੜਿਆਂ ਦੇ ਨਾਲ ਸਮਝਾਉਂਦੇ ਹਾਂ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਪੰਜਾਬ ਆਉਣ ਦੀ ਉਡੀਕ 'ਚ ਕਰੀਬ ਦੋ ਸੌ ਮਾਲ ਗੱਡੀਆਂ ਨੇ। ਦੋ ਸੌ ਮਾਲ ਗੱਡੀਆਂ ਦੇ ਵਿੱਚੋਂ ਅੱਸੀ ਟ੍ਰੇਨਾਂ 'ਚ ਕੋਲਾ ਭਰਿਆ ਹੋਇਆ ਹੈ। ਪੰਜਾਬ ਸਰਕਾਰ ਮੁਤਾਬਿਕ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਦੋ ਯੂਨਿਟ ਬੰਦ ਨੇ। ਤਰਨਤਾਰਨ ਥਰਮਲ ਪਲਾਂਟ ਦਾ ਇੱਕ ਯੂਨਿਟ ਬੰਦ ਹੈ। ਪੰਜਾਬ ਬਾਕੀ ਸਟੇਟ ਤੋਂ ਇੱਕ ਦਿਨ ਦੇ ਵਿੱਚ ਵੱਧ ਤੋਂ ਵੱਧ ਪੈਂਹਠ ਸੌ ਮੈਗਾਵਾਟ ਬਿਜਲੀ ਖਰੀਦ ਸਕਦਾ ਹੈ। ਪੰਦਰਾਂ ਅਕਤੂਬਰ ਦੋ ਹਜ਼ਾਰ ਵੀਹ ਨੂੰ ਤਲਵੰਡੀ ਸਾਬੋ ਥਰਮਲ ਪਲਾਂਟ ਦੀ ਇੱਕ ਸੌ ਅਠਵੰਜਾ ਲੱਖ ਯੂਨਿਟ ਪੈਦਾਵਾਰ ਸੀ। ਪੰਦਰਾਂ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਤਲਵੰਡੀ ਸਾਬੋ ਥਰਮਲ ਪਲਾਂਟ ਦੀ ਦੋ ਸੌ ਚਾਲੀ ਲੱਖ ਯੂਨਿਟ ਪੈਦਾਵਾਰ ਸੀ। ਪੰਜਾਬ 'ਚ ਬਿਜਲੀ ਪੈਦਾ ਕਰਨ ਦੀ ਇੱਕ ਦਿਨ ਦੀ ਸਮਰੱਥਾ ਬਵੰਜਾ ਸੌ ਮੈਗਾਵਾਟ ਥਰਮਲ ਪਾਵਰ। ਅੱਜਕੱਲ੍ਹ ਪੰਜਾਬ 'ਚ ਬਿਜਲੀ ਪੈਦਾ ਕਰਨ ਦੀ ਇੱਕ ਦਿਨ ਦੀ ਸਮਰੱਥਾ ਗਿਆਰਾਂ ਸੌ ਮੈਗਾਵਾਟ ਥਰਮਲ ਪਾਵਰ ਰਹਿ ਗਈ ਹੈ। ਹੁਣ ਸਵਾਲ ਇਹ ਕਿ ਜੇਕਰ ਮੁੱਖ ਮੰਤਰੀ ਮੁਤਾਬਿਕ ਸਰਕਾਰ ਕੋਲ ਅਜਿਹੇ ਗੰਭੀਰ ਸਮੇਂ ਦੇ ਵਿੱਚ ਬਿਜਲੀ ਖਰੀਦਣ ਦੇ ਲਈ ਵੀ ਪੈਸਾ ਨਹੀਂ, ਤਾਂ ਪਿੰਡਾਂ ਦਾ ਵਿਕਾਸ ਕਿਵੇਂ ਹੋਵੇਗਾ?